ਉਹਦੇ ਮੈਂ ਇਹਨਾਂ ਦੇ ਮੈਂ ਤਾਂ ਰੋਕਿਆ ਡਾਕਟਰ ਮੈਂ
ਕੋਈ ਬਸ 2 ਮਿੰਟ ਆਪਾਂ ਜ਼ਿਆਦਾ ਨਹੀਂ ਉਹ ਤਾਂ ਇੱਕ ਮਿੰਟ ਆਈਡੀਆ ਦਾ।
ਇਹਨਾਂ ਤੋਂ ਲੈਣਾ।
ਗੁਰੂ ਸਾਹਿਬ, ਅੱਜ ਸੱਤ ਮੈਂਬਰੀ ਮੀਟਿੰਗ ਰੱਖੀ ਗਈ ਸੀ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਜੋ ਸ਼੍ਰੋਮਣੀ ਅਕਾਲੀ ਦਲ 'ਚ ਥੋੜ੍ਹਾ ਬਹੁਤਾ ਆਪਸ ਦੇ ਵਿੱਚ ਫਰਕ ਪਿਆ ਹੋਇਆ, ਉਹਦੇ ਵਿੱਚ ਵੀ ਸ਼੍ਰੋਮਣੀ ਆਦਰਯੋਗ ਅਕਾਲ ਤਖਤ ਸਾਹਿਬ, ਉਹਦੇ ਜਥੇਦਾਰ ਸਾਹਿਬ ਨੇ ਇੱਕ ਸੱਤ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਸੀ। ਉਹਨਾਂ ਚ ਤਾਂ ਠੀਕ ਸੀ, ਪਰ ਉਹ ਸੱਤ ਮੈਂਬਰੀ ਕਮੇਟੀ ਦੇ ਦੋ ਮੀਟਿੰਗਾਂ, ਇੱਕ ਚੰਡੀਗੜ੍ਹ, ਇੱਕ ਪਟਿਆਲੇ ਹੋਈ ਆ। ਤਿੰਨ ਤਿੰਨ ਘੰਟੇ ਮੀਟਿੰਗਾਂ ਚੱਲਦੀਆਂ ਨੇ, ਬਹੁਤ ਖੁੱਲ੍ਹ ਕੇ ਵਿਚਾਰਾਂ ਵੀ ਹੋਈਆਂ। ਮੈਂ ਸਮਝਦਾ ਬਾਕੀ ਸਾਰੇ ਮੈਂਬਰ ਸੀ, ਮੇਰੇ ਨਾਲ ਸਾਰੇ ਸਿਆਣੇ ਸੀਗੇ, ਬਹੁਤ ਅੱਛੇ ਸੀ, ਬੜੇ ਵਿਦਵਾਨ ਵੀ ਸੀਗੇ। ਪਰ ਇਹ ਅਫਸੋਸ ਹੈ, ਉਹ ਸਾਰੀਆਂ ਮੀਟਿੰਗਾਂ ਦੇ ਕਰਨ ਦੇ ਬਾਵਜੂਦ ਵੀ ਕੋਈ ਕਿਸੇ ਸਾਰਥਕ ਨਤੀਜੇ ਅਸੀਂ ਨਹੀਂ ਪਹੁੰਚ ਸਕੇ। ਉਹਦੀ ਮੈਨੂੰ ਔਖ ਲੱਗੀ ਉਹਨੂੰ ਹੈ। ਤੇ ਅੱਜ ਦੀ ਮੀਟਿੰਗ ਦੇ ਬਾਰੇ ਰਿਸ਼ਤਾ ਬਣਿਆ, ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਿਹੜਾ ਉਹ ਅਕਾਲ ਤਖਤ ਸਾਹਿਬ ਨੇ ਨਿਯੁਕਤ ਕੀਤਾ ਸੀ। ਉਸ ਦੀ ਬਾਅਦ ਕਿ ਹੁਣ ਕੋਈ ਕੌਣ ਪ੍ਰਧਾਨ ਹੈ, ਕੌਣ ਹੈ, ਅਸੀਂ ਆਪਣੇ ਆਪ ਤੋਂ ਬਣ ਨਹੀਂ ਸਕਦੇ, ਇਹ ਤਾਂ ਅਕਾਲ ਤਖਤ ਸਾਹਿਬ ਹੀ ਕਰ ਸਕਦੇ ਸੀਗੇ। ਇਸ ਤੇ ਦੇਖ ਕੇ ਜਿਹਦੇ ਭੰਬਲ ਭੂਸਾ ਪਿਆ ਹੋਇਆ, ਉਸ ਨੂੰ ਦੇਖਦਿਆਂ ਹੋਇਆਂ ਮੈਂ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਚਿੱਠੀ ਲਿਖੀ ਹੈ ਵੀ ਆਹ ਹਾਲਾਤ ਨੇ, ਇਹਨਾਂ ਹਾਲਾਤ ਦੇ ਵਿੱਚ ਜੇ ਮੈਨੂੰ ਤਾਂ ਇਹ ਫ਼ਾਰਗ ਕੀਤਾ ਜਾਵੇ ਤੇ ਉਹ ਅੱਗੇ ਉਹ ਫੈਸਲਾ ਹੋਣਾ ਵੀ ਕੀ ਕਰਨਾ, ਕੀ ਨਹੀਂ ਕਰਨਾ। ਇਸ ਕਰਕੇ ਉਹ ਮੀਟਿੰਗ ਜੇ ਕੌਣ ਕਰੇਗਾ, ਕਿਸ ਤਰ੍ਹਾਂ ਕਰੇਗਾ, ਇਹ ਤੁਸੀਂ ਆਪ ਸਮਝੋ। ਜਿਹੜਾ ਮੀਟਿੰਗ ਕਨਵੀਨ ਕਰਨਾ ਬੰਦਾ ਉਹੀ ਹੈ ਸੀਗਾ। ਇਸ ਕਰਕੇ ਉਹ ਜਾਂ ਤਾਂ ਉਹ ਕੁਛ ਸਾਨੂੰ ਸੇਧ ਕਰੇ, ਸੇਧ ਕਰ ਦਿੱਤੇ ਜੀ। ਪ੍ਰਧਾਨਗੀ ਜਿਹੜਾ ਕੋਈ ਅਕਾਲੀ ਦਲ ਆ, ਕੋਈ ਹੋਰ ਚੀਜ਼ ਆ, ਉਹ ਤਾਂ ਨੰਬਰ 2 ਵਾਲਾ ਕਰ ਲੇਗਾ। ਇਹ ਅਕਾਲ ਤਖਤ ਸਾਹਿਬ ਦੇ ਉਹ ਬਣਾਈ ਹੋਈ ਕਮੇਟੀ, ਇਹ ਤਾਂ ਹੁਣ ਉਹੀ ਕਰ ਸਕਦੇ ਵੀ ਇਹ ਹੁਣ ਇਹ ਤੋਂ ਬਾਅਦ ਇਹ ਕਰੇਗਾ। ਕੋਈ ਫੈਸਲਾ ਆਇਆ ਨਹੀਂ। ਇਸ ਕਰਕੇ ਇਹ ਉਹ ਜਿਹੜੀ ਸਿਚੁਏਸ਼ਨ ਬਣੀ ਹੋਈ ਆ, ਮੈਂ ਤਾਂ ਦੇਖੋ ਮੇਰਾ 50 ਸਾਲ ਦਾ ਤਜਰਬਾ, ਮੈਨੂੰ ਮਹਿਸੂਸ ਹੁੰਦਾ ਸੀ ਕਿ ਇਹ ਅਸੀਂ ਕੋਈ ਕੰਟਰੀਬਿਊਸ਼ਨ ਨਹੀਂ ਕਰ ਸਕਦੇ।
ਗੁਰੂ ਸਾਹਿਬ, ਕੀ ਲੱਗਦਾ ਕਿ ਹਰਮਿੰਦਰ ਸਾਹਿਬ ਧਾਮੀ ਜਦੋਂ ਮੀਟਿੰਗ ਚੱਲ ਰਹੀ ਤੇ ਇਹਦੇ ਵਿੱਚ ਅਸਤੀਫਾ ਦੇਣਾ
ਮੈਂ ਤਾਂ ਸਹੀ ਗੱਲ ਦੱਸਦਾ, ਸਾਡੇ ਨਾਲ ਕਦੇ ਉਹਨੇ ਗੱਲ ਤੱਕ ਨਹੀਂ ਕੀਤੀ, ਇਸ਼ਾਰਾ ਮਾਤਰ ਵੀ ਗੱਲ ਨਹੀਂ ਕੀਤੀ। ਨਹੀਂ, ਮੈਨੂੰ ਪਹਿਲਾਂ ਪਤਾ ਵੀ ਨੀ ਲੱਗਿਆ, ਮੇਰਾ ਟੈਲੀਫੋਨ ਬੰਦ ਸੀ, ਮੈਂ ਬਾਹਰ ਜਾ ਰਿਹਾ ਸੀਗਾ ਫੋਰਟਿਸ ਹਸਪਤਾਲ। ਇਹਦਾ ਬੇਦੀ ਮੇਰੇ ਨਾਲ ਸੀ, ਇਹਨੇ ਮੈਂ ਦੱਸਿਆ ਦੁਪਹਿਰੇ ਜਾ ਕੇ ਵੀ ਉਹ ਅਸਤੀਫਾ ਦਿੱਤਾ। ਤੇ ਅਸੀਂ ਫਿਰ ਤਾਂ ਜਦ ਤੋਂ ਚੁੱਪ ਚੱਕਰ ਰਾਤ ਵਿੱਚ ਗੱਲ ਹੋਈ ਸੀ ਵੀ ਸਾਨੂੰ ਕਿਉਂ ਪਤਾ ਤੇ ਸਾਨੂੰ ਕਦੋਂ ਦੱਸ ਸਕਦੇ ਉਹਦੇ ਵੀ ਕਰੀ ਚੱਲ ਉਹਦੇ ਗੁੱਸੇ ਦੀ ਗੱਲ ਤੇ ਅੱਜ ਵੀ ਕਿਹਾ, ਕੋਈ ਸਾਨੂੰ ਉਹਨੇ ਕੋਈ ਸਹੀ ਜਵਾਬ ਦਿੱਤਾ ਕਦੇ ਨਹੀਂ। ਇਹ ਕਿਹਾ ਉਹ।
ਜਿਸ ਤਰ੍ਹਾਂ ਕਿ ਅੱਜ ਮੀਟਿੰਗ ਸੀ ਅੱਜ।
ਨਹੀਂ, ਮੀਟਿੰਗ ਬਾਰੇ ਮੈਂ ਕਿਹਾ ਸੀ ਵੀ ਤੁਸੀਂ ਦਿੱਤਾ ਸੀ ਤੇ ਮੀਟਿੰਗ ਤੁਸੀਂ ਸੱਦੀ ਸੀਗੀ, ਜੇ ਕੋਈ ਕੁਛ ਇਹਦੇ ਬਾਰੇ ਵੀ ਕਹਿਣਾ ਸੀਗਾ, ਉਹ ਚੁੱਪ ਹੋ ਗਏ।
ਹੁਣ ਰੱਦ ਕਰ ਦਿੱਤੀ ਗਈ ਹੈ ਮੀਟਿੰਗ ਜਾਂ
ਨਹੀਂ, ਕੁਛ ਵੀ ਮੈਂ ਕਿਹਾ ਨਿਸ਼ਚਿਤਤਾ ਬਣੀ ਹੋਈ ਹੈ। ਦੇਖੋ, ਉੱਥੇ ਆ ਸੁਣਦੇ ਹੋ ਦੁਬਾਰਾ ਮੈਂ ਰਿਪੀਟ ਤੇ ਇਹ ਕਮੇਟੀ ਅਕਾਲ ਤਖਤ ਦਾ ਜਥੇਦਾਰ ਸਾਹਿਬ ਨੇ ਬਣਾਈ ਸੀ। ਕੁਝ ਬਾਗਾ ਦਾ ਲਿਖਿਆ ਹੋਇਆ ਵੀ ਉਹ ਧਾਮੀ ਸਾਹਿਬ ਦਾ, ਠੀਕ ਹੈ। ਉਹ ਜਿਹੜਾ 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 ਜਿਹੜੀ ਪ੍ਰਧਾਨਗੀ ਕਰਦੀ ਹੈ, ਉਹ ਪ੍ਰਧਾਨਗੀ ਛੱਡ ਗਏ। ਅਗਲੀ ਕੋਈ ਗੱਲ ਨਹੀਂ ਕਹਿ ਕੇ ਗਏ, ਉਹ ਕੌਣ ਕਰੇਗਾ? ਆਪਣੇ ਆਪ ਨਹੀਂ ਬਣ ਸਕਦੇ, ਠੀਕ ਹੈ।
ਹੁਣ ਤੁਹਾਡੇ ਵੱਲੋਂ ਅੱਗੇ ਮੀਟਿੰਗ ਦਾ ਹਿੱਸਾ ਬਣਿਆ ਜਾਏਗਾ ਤੁਹਾਡੇ ਵੱਲੋਂ?
ਨਹੀਂ ਨਹੀਂ, ਮੈਂ ਤਾਂ ਉਹਨੂੰ ਬੇਨਤੀ ਕਰਦੀ ਵੀ ਇਹ ਮੈਨੂੰ ਤਾਂ ਫਰਕ ਹੀ ਕਰ ਦੋ।
ਠੀਕ ਹੈ।